ਨਮਸਕਾਰ ਦੋਸਤੋ, welcome back to my YouTube channel Farid Online Center ਵਿੱਚ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੋ ਬਹੁਤ ਕਰੋੜੀ ਕਾਂਡ ਹੋਇਆ ਹੈ, ਘਪਲਾ ਹੋਇਆ ਸਟੇਟ ਬੈਂਕ ਆਫ ਇੰਡੀਆ the Sadiq branch ਵਿੱਚ, ਉਸ ਬਾਰੇ ਗੱਲਬਾਤ ਕਰਾਂਗੇ। ਇਹ ਕਿਵੇਂ ਹੋਇਆ, ਕਿਸ ਨੇ ਕੀਤਾ ਤੇ ਕਿੰਨਾ ਕਿੰਨਾ ਮੁਲਾਜ਼ਮਾਂ ਦਾ ਇਸ ਵਿੱਚ ਹੱਥ ਹੈ। ਗੱਲ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ YouTube channel ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਵੀ ਦਬਾ ਦੇਣਾ ਤਾਂ ਕਿ ਆਉਣੇ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਇਸ ਚੈਨਲ ਤੇ ਆਪਾਂ ਤੁਹਾਨੂੰ ਨੌਕਰੀਆਂ ਬਾਰੇ ਵੀ ਦੱਸਾਂਗੇ। ਜਿਵੇਂ ਜਿਵੇਂ ਨੋ- ਕੋਈ ਨੋਟੀਫਿਕੇਸ਼ਨ ਨੌਕਰੀਆਂ ਬਾਰੇ ਆਉਂਦੀ ਰਹਿੰਦੀ, ਆਪਾਂ ਉਸ ਬਾਰੇ ਵੀਡੀਓ ਪਾਵਾਂਗੇ, ਜਾਂ ਹੋਰ ਕੋਈ ਵੀ ਅਪਡੇਟ ਆਉਂਦੀ ਹੈ, ਕੋਈ ਵੀ ਸਰਕਾਰੀ ਨੋਟੀਫਿਕੇਸ਼ਨ ਆਉਂਦਾ, ਉਸ ਬਾਰੇ ਵੀਡੀਓ ਤੁਹਾਨੂੰ ਇਸ ਸਾਡੇ ਚੈਨਲ ਤੇ ਮਿਲਣਗੀਆਂ। ਤੇ ਦੋਸਤੋ, ਗੱਲ ਸ਼ੁਰੂ ਕਰਦੇ ਹਾਂ ਜਿਹੜਾ ਸਾਦਿਕ ਕਾਂਡ ਹੋਇਆ ਉਸ ਬਾਰੇ। ਇਹ ਸਾਦਿਕ ਕਾਂਡ ਕਰਨ ਵਾਲੇ ਮੁਲਾਜ਼ਮ ਦਾ ਨਾਂ ਅਮਿਤ ਢਿੰਗੜਾ ਹੈ ਤੇ ਇਹ ਸਾਰੇ ਲੋਕਾਂ ਨੂੰ ਆਪਣੇ ਵਿਸ਼ਵਾਸ ਲੈ ਕੇ ਰੱਖਦਾ ਹੈਗਾ। ਇਹਦਾ ਜਿਹੜਾ ਕਾਊਂਟਰ ਸੀ, ਉਹ ਬਿਲਕੁਲ ਸ਼ਟਰ ਦੇ ਨਾਲ ਹੁੰਦਾ ਸੀ ਤੇ ਆਪਦਾ ਅੱਧਾ ਸ਼ਟਰ ਸਾਈਡ ਵਾਲਾ ਖੋਲ੍ਹ ਕੇ ਆਪਣੀਆਂ ਅਸਾਮੀਆਂ ਤੇ ਨਿਗਾਹ ਰੱਖਦਾ ਹੁੰਦਾ ਸੀ। ਇਹ ਆਉਣ ਸਾਰ ਹਰ ਇੱਕ ਵੱਡੀ ਅਸਾਮੀ ਨੂੰ "ਆਓ ਜੀ, ਬੈਠੋ ਜੀ" ਕਹਿ ਕੇ ਬੁਲਾਉਂਦਾ ਸੀ, "ਚਾਹ ਪਿਆਈਏ, ਆਓ ਜੀ", ਇੱਦਾਂ ਦੀਆਂ ਗੱਲਾਂ ਕਰਦਾ ਹੁੰਦਾ ਸੀ ਤੇ ਉਹਨਾਂ ਦੇ ਕੰਮ ਮਿੰਟੋ ਮਿੰਟੀ ਖੁਦ ਆਪਣੀ ਸੀਟ ਤੋਂ ਉੱਠ ਕੇ ਕਰਵਾ ਦਿੰਦਾ ਸੀ। ਜੇ ਕੋਈ ਕੈਸ਼ ਜਮ੍ਹਾਂ ਕਰਵਾਉਣ ਜਾਂਦਾ ਸੀ ਤਾਂ ਕੋਈ ਵਾਊਚਰ ਭਰਨ ਦੀ ਲੋੜ ਨਹੀਂ, ਕੈਸ਼ ਅਮਿਤ ਜੀ ਨੂੰ ਫੜਾਓ, ਤੁਹਾਡਾ ਕੈਸ਼ ਜਮ੍ਹਾਂ ਹੋ ਗਿਆ। ਜੇ ਕੋਈ ਕੈਸ਼ ਕਢਵਾਉਣ ਜਾਂਦਾ ਸੀ ਤੇ ਕੈਸ਼ ਅਮਿਤ ਜੀ ਤੋਂ ਲਓ, ਤੁਹਾਨੂੰ ਕੋਈ ਵਾਊਚਰ ਭਰਨ ਦੀ ਲੋੜ ਨਹੀਂ। ਇਸ ਤਰ੍ਹਾਂ ਇਹਦਾ ਕੰਮ ਚੱਲਦਾ ਸੀਗਾ। ਬਹੁਤ ਸਾਰੇ ਲੋਕਾਂ ਦਾ ਇਹ 'ਤੇ ਵਿਸ਼ਵਾਸ ਬਣਿਆ ਹੋਇਆ ਸੀ। ਕਈ ਲੋਕ ਲਿਮਟਾਂ ਭਰਨ ਜਾਂਦੇ ਸੀ, "ਆਹ ਲਓ ਅਮਿਤ ਜੀ, ਸਾਡੀ ਲਿਮਟ ਭਰ ਦਿਓ, ਬਾਰਾਂ ਲੱਖ ਰੁਪਈਆ, ਅਠਾਰਾਂ ਲੱਖ ਰੁਪਈਆ", ਇੱਦਾਂ ਪੈਸੇ ਇਸ ਅਮਿਤ ਨੂੰ ਫੜਾ ਕੇ ਚਲੇ ਜਾਂਦੇ ਸੀ। ਤੇ ਇਹ ਕਈ ਵਾਰ ਲਿਮਟਾਂ ਭਰ ਦਿੰਦਾ ਸੀ ਤੇ ਕਈ ਵਾਰੀ ਜਿਹੜੀਆਂ ਲਿਮਟਾਂ ਸੀ ਉਹ ਆਪਣੇ ਕੋਲ ਪੈਸੇ ਰੱਖ ਲੈਂਦਾ ਸੀਗਾ। ਇਸ ਨੂੰ ਪਤਾ ਹੁੰਦਾ ਸੀ ਕਿਹੜਾ ਕਸਟਮਰ ਕਿਵੇਂ ਡੀਲ ਕਰਨਾ ਹੈ। ਬਜ਼ੁਰਗਾਂ ਨੂੰ ਵੀ ਇਹਨੇ ਬਹੁਤ ਚੂਨਾ ਲਾਇਆ। ਬਜ਼ੁਰਗਾਂ ਨੂੰ ਵੀ "ਆਓ ਮਾਤਾ ਜੀ, ਬੈਠੋ ਬਾਪੂ ਜੀ" ਕਹਿ ਕੇ ਬੁਲਾਉਂਦਾ ਸੀ ਤੇ ਉਹਨਾਂ ਦੇ ਬੈਠੇ ਬਿਠਾਇਆਂ ਦੇ ਕੰਮ ਕਰ ਦਿੰਦਾ ਸੀ। ਇਸ ਕੋਲ ਇੱਕ ਵੱਡੀ ਸ਼ੀਲਡ ਵੀ ਰੱਖੀ ਹੁੰਦੀ ਸੀ, ਜੋ ਕਿ ਇਹਨੂੰ ਬੈਂਕ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਬੈਂਕ ਦੇ ਕਸਟਮਰਾਂ ਪ੍ਰਤੀ ਚੰਗਾ ਵਿਵਹਾਰ ਰੱਖਣ ਵਾਸਤੇ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਇਹ ਆਪਣੇ ਕੋਲੇ ਟੌਫੀਆਂ ਵੀ ਰੱਖਦਾ ਹੁੰਦਾ ਸੀ, ਜੋ ਕਸਟਮਰ ਨੂੰ ਦਿੰਦਾ ਹੁੰਦਾ ਸੀ, "ਆਹ ਲਓ ਜੀ ਟੌਫੀ ਖਾਓ, ਮੈਂ ਤੁਹਾਡਾ ਕੰਮ ਕਰਦਾ। ਇਸ ਤਰ੍ਹਾਂ ਇਹ ਕੰਮ ਕਰਨ ਦਾ ਇਹਦਾ ਤਰੀਕਾ ਹੁੰਦਾ ਸੀ ਤੇ ਕਿਸੇ ਨੂੰ ਵੀ ਆਪਣੇ ਤੇ ਸ਼ੱਕ ਨਹੀਂ ਹੋਣ ਦਿੰਦਾ ਸੀ। ਲੋਕਾਂ ਨੇ ਇਹਦੇ ਤੇ ਇੱਥੋਂ ਤੱਕ ਵਿਸ਼ਵਾਸ ਕੀਤਾ ਹੋਇਆ ਸੀ ਕਿ ਅਮਿਤ ਢਿੰਗੜਾ ਜੀ ਦਾ ਜਨਮ ਦਿਨ ਵੀ ਲੋਕ ਯਾਦ ਰੱਖਦੇ ਸਨ। ਅਮਿਤ ਜੀ ਨੂੰ ਭਾਵੇਂ ਯਾਦ ਨਹੀਂ ਹੁੰਦਾ ਸੀ, ਪਰ ਉਸ ਦਿਨ ਲੋਕ ਕੇਕ ਲੈ ਕੇ ਇਸਦੀ ਬ੍ਰਾਂਚ ਵਿੱਚ ਪਹੁੰਚ ਜਾਂਦੇ ਸੀ ਅਮਿਤ ਜੀ ਦਾ ਜਨਮ ਦਿਨ ਮਨਾਉਣ ਵਾਸਤੇ। ਸੋ ਇਸ ਤਰ੍ਹਾਂ ਲੋਕਾਂ ਨੇ ਬਹੁਤ ਅਮਿਤ ਜੀ ਤੇ ਵਿਸ਼ਵਾਸ ਕੀਤਾ ਹੋਇਆ ਸੀ ਤੇ ਅਮਿਤ ਜੀ ਨੇ ਬਹੁਤ ਆਪਣੇ ਤੇ ਵਿਸ਼ਵਾਸ ਲੋਕਾਂ ਦਾ ਬਣਾਇਆ ਹੋਇਆ ਸੀ।
ਇਸ ਤੋਂ ਇਲਾਵਾ ਇਹ ਲੋਕਾਂ ਨੂੰ ਇਹ ਦੱਸਦਾ ਹੁੰਦਾ ਕਿ ਪੈਸੇ ਦੁੱਗਣੇ ਕਮ ਕਿਵੇਂ ਕਰਨੇ ਆ, ਬੈਂਕ ਦੀਆਂ ਕੀ ਸਕੀਮਾਂ ਚੱਲ ਰਹੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਸਕੀਮਾਂ ਬੈਂਕ ਦੀਆਂ ਜੋ ਕਸਟਮਰਾਂ ਨੂੰ ਦੱਸ ਕੇ ਉਹਨਾਂ ਦਾ ਜਿਹੜਾ ਵਿਸ਼ਵਾਸ ਉਹ ਆਪਣੇ ਪ੍ਰਤੀ ਵਧਾਉਂਦਾ ਰਹਿੰਦਾ ਸੀ। ਇੱਕ ਜਾਣਕਾਰ ਕਸਟਮਰ ਨੇ ਦੱਸਿਆ ਕਿ ਉਹਦਾ ਵੀਹ ਲੱਖ ਰੁਪਈਆ ਅਮਿਤ ਜੀ ਕੋਲ ਸੀ ਅਤੇ ਉਹ ਪੈਸੇ ਕਢਵਾਉਣ ਗਿਆ ਕਿਸੇ ਜ਼ਰੂਰਤ ਕਾਰਨ ਵੀਹ ਲੱਖ ਰੁਪਈਆ, ਤਾਂ ਕਹਿੰਦਾ ਬੈਠੋ, ਨਾ ਵਾਊਚਰ ਭਰਨ ਦੀ ਲੋੜ ਨਾ ਕਾਸੇ ਦੀ, ਮਿੰਟੋ ਮਿੰਟ ਹੀ ਪੰਜ ਪੰਜ ਲੱਖ ਰੁਪਏ ਦੀਆਂ ਚਾਰ ਗੱਥੀਆਂ ਲਿਆ ਕੇ ਰੱਖ ਦਿੱਤੀਆਂ ਅਤੇ ਉਸ ਕਸਟਮਰ ਨੂੰ ਵੀਹ ਲੱਖ ਰੁਪਈਆ ਕੈਸ਼ ਦੇ ਦਿੱਤਾ। ਸੋ ਇਸ ਤਰ੍ਹਾਂ ਇਕੱਲਾ ਅਮਿਤ ਅਰੋੜਾ ਸੀ ਜਾਂ ਹੋਰ ਵੀ ਸਟਾਫ ਸੀ, ਇਸ ਬਾਰੇ ਤਾਂ ਕੁਛ ਨਹੀਂ ਕਹਿ ਸਕਦੇ, ਪਰ ਇਸ ਨੇ ਆਪਣੇ ਜਿਹੜੇ ਬਹੁਤ ਸਾਰੀਆਂ ਆਪਣੇ ਕੋਲ ਨਕਲੀ F D I F D ਜੋ ਡੰਮੀ ਐਫ ਡੀ ਰੱਖੀਆਂ ਹੋਈਆਂ ਸੀ, ਉਹ ਕਸਟਮਰ ਨੂੰ ਦੇ ਦਿੰਦਾ ਸੀ, ਨਾਲ ਕਸਟਮਰ ਤੋਂ ਚੈੱਕ ਲੈਂਦਾ ਸੀ। ਚੈੱਕ ਰਾਹੀਂ ਕਸਟਮਰ ਦੇ ਖਾਤੇ 'ਚੋਂ ਪੈਸੇ ਆਪ ਕਢਵਾ ਲੈਂਦਾ ਸੀ ਅਤੇ ਨਕਲੀ ਐਫ ਡੀ ਛਾਪ ਕੇ ਕਸਟਮਰ ਨੂੰ ਦੇ ਦਿੰਦਾ ਸੀ। ਕਸਟਮਰ ਜਿਹੜਾ ਹੁੰਦਾ ਸੀ, ਜਦੋਂ ਮੈਸੇਜ ਆਉਂਦਾ ਕਿ ਇੰਨੇ ਪੈਸੇ ਨਿਕਲੇ, ਕਸਟਮਰ ਇਹ ਸਮਝਦਾ ਸੀ ਕਿ ਮੇਰੀ ਐਫ ਡੀ ਹੋ ਗਈ। ਕਈ ਲੋਕਾਂ ਨੇ ਇਸ ਬਾਰੇ ਇਨਕੁਆਇਰੀ ਨਹੀਂ ਕੀਤੀ, ਕਈ ਲੋਕ ਅਣਜਾਣ ਹੁੰਦੇ ਸੀ, ਤਾਂ ਇਸ ਤਰ੍ਹਾਂ ਲੋਕਾਂ ਨੇ ਇਸ 'ਤੇ ਵਿਸ਼ਵਾਸ ਵੀ ਪੂਰਾ ਕੀਤਾ ਹੋਇਆ ਸੀ। ਇਸ ਤਰ੍ਹਾਂ ਇਸ ਨੇ ਲੋਕਾਂ ਨੂੰ ਚੂਨਾ ਲਗਾਇਆ। ਤਾਂ ਦੋਸਤੋ, ਇਹ ਸੀ ਕਿਸ ਤਰ੍ਹਾਂ ਅਮਿਤ ਢਿੰਗੜਾ ਨੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ, ਕਿਸ ਤਰ੍ਹਾਂ ਉਹ ਇੱਕ ਸਟੇਟ ਬੈਂਕ ਆਫ ਇੰਡੀਆ the branch ਨੂੰ ਆਪਣੀ ਨਿੱਜੀ ਤਿਜੋਰੀ ਸਮਝਦਾ ਰਿਹਾ ਅਤੇ ਉਸ ਵਿੱਚੋਂ ਲੋਕਾਂ ਦੇ ਕਰੋੜਾਂ ਰੁਪਈਏ ਲੈ ਕੇ ਫਰਾਰ ਹੋ ਗਿਆ। ਹੁਣ ਸਵਾਲ ਇਹ ਹੈ ਕਿ ਲੋਕਾਂ ਦੇ ਉਹ ਪੈਸੇ ਵਾਪਸ ਹੋਣਗੇ? ਕੀ ਲੋਕਾਂ ਨਾਲ ਜੋ ਲੁੱਟ ਹੋਈ ਹੈ ਉਹ ਉਹਨਾਂ ਨੂੰ ਰਿਫੰਡ ਹੋਵੇਗੀ, ਜਾਂ ਉਹ ਲੋਕ ਬਸ ਇਸੇ ਤਰ੍ਹਾਂ ਹੀ ਰੋਂਦੇ ਕੁਰਲਾਉਂਦੇ ਰਹਿ ਜਾਣਗੇ? ਹੋਇਆ ਲੋਕਾਂ ਨਾਲ ਬਹੁਤ ਮਾੜਾ, ਪਰ ਪੈਸੇ ਦੇ ਮਾਮਲੇ 'ਚ ਕਿਸੇ 'ਤੇ ਵਿਸ਼ਵਾਸ ਨਾ ਕਰੋ। ਜੋ ਵੀ ਹੈ ਆਪਣੇ ਹੱਥੀਂ ਪੈਸੇ ਜਮ੍ਹਾਂ ਕਰਵਾ ਕੇ ਉਹਦੀ ਰਸੀਦ ਲਓ, ਐਫ ਡੀ ਕਰਵਾਉਂਦੇ ਹੋ ਉਹਦੀ ਰਸੀਦ ਲਓ, ਉਸ ਦੀ ਜਾਂਚ ਕਰਵਾਓ। ਇਹ ਨਹੀਂ ਕਿ ਐਫ ਡੀ ਬਣ ਗਈ ਅਤੇ ਲੈ ਕੇ ਤੁਰ ਪਓ, ਬਸ ਪੈਸੇ ਖਾਤੇ 'ਚੋਂ ਕੱਟੇ ਗਏ, ਉਹਦੀ ਜਾਂਚ ਕਰਵਾਓ ਕੀ ਐਫ ਡੀ ਸਹੀ ਬਣੀ ਹੈ, ਕੀ ਐਫ ਡੀ ਤੁਹਾਡੇ ਖਾਤੇ 'ਚ ਬੋਲਦੀ ਹੈ, ਤੁਹਾਨੂੰ ਮੈਸੇਜ ਕੀ ਆਇਆ, ਐਫ ਡੀ ਬਣੀ ਦਾ ਆਇਆ ਜਾਂ ਵਿਡਰਾ ਹੋਏ ਦਾ ਆਇਆ। ਸੋ ਇਹ ਗੱਲਾਂ ਕਸਟਮਰ ਨੂੰ ਇਹਨਾਂ ਗੱਲਾਂ ਪ੍ਰਤੀ ਜਾਗਰੂਕ ਹੋਣਾ ਪਏਗਾ, ਤਾਂ ਹੀ ਜੋ ਆਉਣ ਵਾਲੇ ਸਮੇਂ ਵਿੱਚ ਅਜਿਹੀਆਂ ਠੱਗੀਆਂ ਤੋਂ ਬਚ ਸਕਦੇ ਹਾਂ। ਧੰਨਵਾਦ।